ਹਾਂਜੀ, ਵੀਡੀਓ ਦੇ ਤੁਸੀਂ ਐਂਡ ਤੱਕ ਬਣੇ ਰਹਿਣਾ, ਐਂਡ ਤੱਕ ਵਾਚ ਕਰਨਾ, ਕਿਉਂਕਿ ਆਪਾਂ ਵਰਕ ਵਾਲੇ ਸੂਟ ਐਡ ਕੀਤੇ ਨੇ, ਪਸ਼ਮੀਨਾ ਤੇ ਵਰਕ ਵਾਲੇ ਨਿਊ ਡਿਜ਼ਾਈਨਰ ਸੂਟ ਐਡ ਕੀਤੇ ਨੇ। ਇਹ ਵਾਲਾ ਸਿਲਕ ਪਸ਼ਮੀਨੇ 'ਚ ਰਹੇਗਾ, ਢਾਈ ਮੀਟਰ ਸ਼ਰਟ ਮਿਲੇਗੀ ਤੇ ਢਾਈ ਮੀਟਰ ਇਸ ਦੇ ਨਾਲ ਬਾਟਮ ਮਿਲੇਗੀ। ਡਿਜੀਟਲ ਪ੍ਰਿੰਟ ਸਿਲਕ ਪਸ਼ਮੀਨਾ ਦੀ ਸ਼ਰਟ ਅਤੇ ਪਲੇਨ ਇਸ ਦੇ ਨਾਲ ਬਾਟਮ, ਸ਼ਰਟ ਐਂਡ ਬਾਟਮ ਰਹੇਗਾ ਸਿਲਕ ਪਸ਼ਮੀਨਾ ਦੇ ਵਿੱਚ। ਸੱਤ ਸੌ ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸਰਦਾਰੀ ਰੰਗ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਸੋ ਜਲਦੀ ਆਰਡਰ ਕਰਨਾ, ਜਲਦੀ ਸੋਲਡ ਆਊਟ ਹੋ ਜਾਂਦੇ ਨੇ। ਲਿਮਟਿਡ ਸਟਾਕ ਆ, ਰੀਸਟਾਕ ਕੀਤਾ ਹੋਇਆ। ਤੁਸੀਂ ਇਹਨਾਂ ਦਾ ਆਰਡਰ ਕਰ ਸਕਦੇ ਹੋ। WhatsApp number ਤੇ ਆਪਣੀ ਬੁਕਿੰਗ ਕਰਵਾ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। WhatsApp number ਆਪਣਾ ਵੀ ਦਿੱਤਾ ਹੁੰਦਾ ਵੀਡੀਓ ਦੇ ਵਿੱਚ। ਇਹ ਵਾਲਾ ਚਾਕਲੇਟ ਮਸਲੀਨ ਤੇ ਪੰਜ ਮੀਟਰ ਸੂਟ ਰਹੇਗਾ, ਚੌਵੀ ਪੱਚੀ ਤੱਕ ਤੁਹਾਡਾ ਘੇਰਾ ਰੈਡੀ ਹੋ ਜਾਏਗਾ, ਨਾਲ ਪਿਓਰ ਦਾ ਦੁਪੱਟਾ ਮਿਲੇਗਾ। ਇੱਕ ਹਜ਼ਾਰ ਨੜਿੰਨਵੇਂ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਕਾਟਨ ਦਾ ਸੂਟ ਰਹੇਗਾ ਜੀ, ਪੰਜ ਮੀਟਰ ਸੂਟ ਰਹੇਗਾ ਕੈਮਰਿਕ ਕਾਟਨ ਦਾ ਤੇ ਮਿਰਰ ਵਰਕ ਹੋਇਆ, ਦੁਪੱਟਾ ਸਵਾ ਦੋ ਮੀਟਰ ਸ਼ਿਫੋਨ ਦਾ, ਛੇ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਆ ਜੀ ਇਹ ਵਾਲਾ। ਮੈਚਿੰਗ ਸੂਟ ਨੇ ਜ਼ਫੀਰਾ ਸਿਲਕ ਦੇ ਵਿੱਚ, ਢਾਈ ਮੀਟਰ ਸ਼ਰਟ ਖੀਨ ਖਾਬ ਪਿਓਰ ਜ਼ਫੀਰਾ ਦੇ ਵਿੱਚ, ਖੀਨ ਖਾਬ ਪਿਓਰ ਦੇ ਵਿੱਚ ਤੇ ਇਸ ਦੇ ਨਾਲ ਬਾਟਮ ਵੀ ਨੈਚੁਰਲ ਕਰੇਪ ਦੀ ਢਾਈ ਮੀਟਰ ਰਹੇਗੀ। ਤੁਸੀਂ ਇਹ ਪੰਦਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਵੈਲਵਟ ਦੇ ਸੂਟ ਰਹੇਗਾ ਜੀ, ਵੈਲਵਟ ਸ਼ਨੀਲ ਦੇ ਵਿੱਚ ਵਰਕ ਵਾਲਾ ਤੇ ਸਵਾ ਦੋ ਮੀਟਰ ਇਸ ਦੇ ਨਾਲ ਸਟਾਲ ਮਿਲੇਗਾ, ਪੰਜ ਸੌ ਦੇ ਵਿੱਚ ਬਾਈ ਕਰ ਸਕਦੇ। ਇਹ ਵਾਲਾ ਪੰਜ ਮੀਟਰ ਏਕੇ ਟੈਕਸ ਪਸ਼ਮੀਨਾ ਰਹੇਗਾ। ਤੁਸੀਂ ਬਾਜ਼ੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ, ਦੋਨਾਂ ਵਿੱਚ ਇੱਕ ਰੈਡੀ ਹੋਏਗਾ। ਬਾਜ਼ੂ ਜਾਂ ਬਾਟਮ ਘੇਰੇ ਤੇ ਵਰਕ ਰਹੇਗਾ। ਅੱਠ ਸੌ ਅੱਸੀ ਦੇ ਵਿੱਚ ਇਹ ਤੁਸੀਂ ਵਰਕ ਵਾਲਾ ਪਸ਼ਮੀਨਾ ਏਕੇ ਟੈਕਸ ਦਾ ਬਾਈ ਕਰ ਸਕਦੇ ਹੋ। ਪਲੇਨ ਫੈਬਰਿਕ ਰਹੇਗਾ ਸਿਲਕ ਪਸ਼ਮੀਨੇ ਦੇ ਵਿੱਚ। ਸਾਰੇ ਕਲਰ ਐਡ ਕਰਤੇ ਨੇ, ਤੁਸੀਂ ਵਰਕ ਵੀ ਕਰਾ ਸਕਦੇ ਹੋ ਤੇ ਇਹ ਤੁਸੀਂ ਪਲੇਨ ਵੀ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਸਕਰੀਨਸ਼ਾਟ ਲੈ ਕੇ ਜੋ ਤੁਹਾਨੂੰ ਵੀਡੀਓ 'ਚ ਸੂਟ ਪਸੰਦ ਆਏਗਾ, ਤੁਸੀਂ ਆਰਡਰ ਕਰ ਸਕਦੇ ਹੋ। ਇਹਨਾਂ ਵਿੱਚ ਆਪਾਂ ਸਾਰੇ ਕਲਰ ਐਡ ਨਹੀਂ ਕੀਤੇ, ਤੁਸੀਂ WhatsApp ਤੇ ਮੈਸੇਜ ਕਰਨਾ, ਤੁਹਾਨੂੰ ਉੱਥੇ ਸੈਂਡ ਕੀਤੇ ਜਾਣਗੇ। ਇਹ ਰੈਡੀ ਕੀਤੇ ਜੀ ਆਪਾਂ ਵੂਲਨ ਕੋਟਰਾਈਜ਼ ਦੇ ਉੱਪਰ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ, ਘੇਰੇ ਤੇ ਵਰਕ ਤੇ ਇਸ ਦੀ ਬਾਜੂ ਤੇ ਵਰਕ ਮਿਲੇਗਾ, ਬਾਜੂ ਤੇ ਵਰਕ ਮਿਲੇਗਾ ਤੇ ਇਹ ਸੌ ਪਰਸੈਂਟ ਵੂਲਨ ਕੋਟਰਾਈਜ਼ ਰਹੇਗੀ। ਪੰਜ ਮੀਟਰ ਸੂਟ ਦੀ ਕੱਟ ਆ ਤੇ ਤੁਸੀਂ ਬਾਈ ਕਰ ਸਕਦੇ ਹੋ ਗਿਆਰਾਂ ਸੌ ਪੰਜਾਹ ਦੇ ਵਿੱਚ। ਬਹੁਤ ਹੀ ਘੱਟ ਰੇਟ ਤੇ ਨੇ, ਸੋ ਜਲਦੀ ਆਰਡਰ ਕਰਨਾ, ਲਿਮਟਿਡ ਸਟਾਕ ਆ ਤੇ ਬਹੁਤ ਸੋਹਣੇ ਰੰਗ ਨੇ ਤੇ ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਆ ਤੇ ਤੁਸੀਂ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਆਪਾਂ ਸਾਰੇ ਐਡ ਕਰ ਦਿੱਤੇ ਨੇ। ਫਰੰਟ ਤੇ ਜੋ ਵਰਕ ਉਹ ਵੀ ਆਪਾਂ ਐਡ ਕੀਤੀ ਹੈ ਓਪਨ ਪਿਕ ਤੇ, ਐਂਡ ਇਸ ਦੀ ਬਾਅਦ ਸਲੀਵਸ ਤੇ ਵਰਕ ਉਹ ਵੀ ਐਡ ਕੀਤੀ ਆ। ਇਹ ਆਪਣੇ ਕੋਲ ਜ਼ਫੀਰਾ ਰਹੇਗਾ ਮੈਚਿੰਗ ਸੂਟ ਏਕੇ ਟੈਕਸ ਦਾ, ਵੂਲ ਦੇ ਵਿੱਚ ਆ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਤੇ ਬਾਟਮ ਤੇ ਇਹ ਤੁਹਾਨੂੰ ਪਸ਼ ਸ਼ਰਟ ਐਂਡ ਬਾਟਮ ਮਿਲੇਗਾ ਅੱਠ ਸੌ ਦੇ ਵਿੱਚ। ਅੱਠ ਸੌ ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸਰਦਾਰੀ ਰੰਗਾਂ ਵਿੱਚ ਰੈਡੀ ਹੋਏ ਨੇ। ਇਹ ਆਪਾਂ ਛਿੰਦੀ ਟਾਂਕੇ ਵਾਲਾ ਰੀਸਟਾਕ ਕਰ ਦਿੱਤਾ ਜੀ। ਚਾਕਲੇਟ ਮਸਲੀਨ ਦਾ ਪੰਜ ਮੀਟਰ ਸੂਟ ਰਹੇਗਾ, ਫਰੰਟ ਤੇ ਵਰਕ ਰਹੇਗਾ ਛਿੰਦੀ ਟਾਂਕੇ ਦਾ, ਨਾਲ ਮਸਲੀਨ ਦਾ ਦੁਪੱਟਾ ਮਿਲੇਗਾ ਢਾਈ ਮੀਟਰ ਤੇ ਤੁਸੀਂ ਸੱਤ ਸੌ ਪੰਜਾਹ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਮਸਲੀਨ ਚਾਕਲੇਟ ਦਾ ਫੈਬਰਿਕ ਰਹੇਗਾ, ਪੰਜ ਮੀਟਰ ਸੂਟ ਦੀ ਕੱਟ ਮਿਲੇਗੀ। ਵੈਲਵਟ ਪੈਚ ਦੇ ਨਾਲ ਘੇਰਾ ਤੇ ਨੈਕ ਤੇ ਬਾਜ਼ੂ ਤੇ ਵਰਕ ਰਹੇਗਾ। ਨਾਲ ਤੁਹਾਨੂੰ ਔਰਗੈਂਜ਼ਾ ਦਾ ਟਾਈ ਡਾਈ ਦੁਪੱਟਾ ਮਿਲੇਗਾ। ਇੱਕ ਹਜ਼ਾਰ ਦੇ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਇਹ ਵੀ ਮਸਲੀਨ ਚਾਕਲੇਟ ਦੇ ਵਿੱਚ ਰੈਡੀ ਹੋਇਆ, ਮਹਿਰੂਨ ਕਲਰ ਦਾ ਨਾਲ ਵਰਕ ਆ ਤੇ ਦੁਪੱਟਾ। ਇਹ ਵੀ ਇੱਕ ਹਜ਼ਾਰ ਚ ਮੰਗਵਾ ਸਕਦੇ ਹੋ। Thank.